ਸ਼ਹਿਰ ਦੀ ਸਾਰਿਆਂ ਨਾਲੋਂ ਵੱਡੀ ਮੰਡੀ ਹੈ, ਜੇ ਜਿਹਨੇ ਇੰਨਾ ਗੰਦ ਹੈ, ਜਿਹਨੇ ਇੰਨਾ ਗੰਦ ਹੈ ਤੇ ਕੋਈ ਸਫਾਈ ਨਹੀਂ ਕਿਤੇ, ਕੁਛ ਕੁਛ ਨਹੀਂ ਹੈ। ਇਹ ਮੰਡੀ ਸਫਾਈ ਹੋਣੀ ਚਾਹੀਦੀ ਲਾਜ਼ਮੀ।
ਬਿਮਾਰੀਆਂ ਤਾਂ ਹੋਣਗੀਆਂ ਹੀ, ਜਦ ਗੰਦ ਪਿਆ ਰਹੂਗਾ ਤੇ ਮੁਸ਼ਕ ਫੈਲੂਗਾ, ਬਿਮਾਰੀਆਂ ਤਾਂ ਫੈਲਣਗੀਆਂ।
ਕਿੰਨੇ ਕੁ ਮੁਸ਼ਕ ਆ ਰਹੀ ਹੈ ਇਸ ਵੇਲੇ?
ਜਾਂ ਤੁਸੀਂ ਕੋਲ ਖੜੇ ਹੋ, ਤੁਸੀਂ ਦੇਖ ਲਓ ਕਿੰਨੀ ਸਮੈਲ ਆ ਰਹੀ ਹੈ। ਇਸੇ ਸਮੈਲ 'ਚ ਖੜ ਕੇ ਅਸੀਂ ਗੱਡੀਆਂ ਖੜੀਆਂ ਕਰ ਰੱਖਦੇ ਹਾਂ।
ਬਸ ਜੀ, ਇੱਥੇ ਗੰਦ ਹੀ ਪਿਆ ਰਹਿੰਦਾ ਹੈਗਾ। ਬਰਸਾਤਾਂ 'ਚ ਕੋਈ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਵਾ। ਹਾਂਜੀ, ਬਦਬੂ ਇੰਨੀ ਮਾਰਦੇ, ਖੁਦ ਮਾਰ ਰੱਖੇ ਹੋਏ ਆ।
ਉਸ ਵੇਲੇ ਤਾਂ ਚਿੱਕੜੇ ਬਹੁਤ ਹੋ ਜਾਂਦਾ ਜੀ, ਉਹ ਬਰਸਾਤ ਹੁੰਦੀ ਹੈ, ਚਿੱਕੜੇ ਬਹੁਤ ਹੁੰਦੇ, ਕਿਉਂਕਿ ਗੰਦ ਪਿਆ ਰਹਿਣਾ, ਉਹਦਾ ਚਿੱਕੜ ਹੋਣਾ, ਚਿੱਕੜ ਬਣਨਾ, ਚਿੱਕੜ 'ਚ ਬੰਦੇ ਤਿਲਕ ਕੇ ਡਿੱਗਦੇ ਵੀ ਆ। ਮੇਰੇ ਵੀ ਲੱਤ ਸੱਟ ਲੱਗੀ, ਮੈਂ ਸੱਤ ਟਾਂਕੇ ਲਵਾਏ ਆ ਤਿਲਕ ਕੇ ਡਿੱਗ ਕੇ।
ਸਫਾਈ ਤੇ ਜ਼ਰੂਰੀ ਹੈ ਮੰਡੀ ਦੇ ਵਿੱਚ। ਇਹ ਤੇ ਮੰਡੀ ਦੇ ਜਿਹੜੇ ਇੱਥੇ ਦੇ ਹੈਗੇ ਆ, ਉਹਨਾਂ ਨੂੰ ਚਾਹੀਦਾ ਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ ਲੁਧਿਆਣਾ ਦੀ ਸਬਜ਼ੀ ਮੰਡੀ ਦੇ ਵਿੱਚ। ਕੀ ਹਾਲਾਤ ਨੇ ਮੰਡੀ ਦੇ, ਪਹਿਲਾਂ ਤੁਸੀਂ ਉਹ ਦੇਖ ਲਓ। ਕਿੰਨੀ ਕੁ ਜਿਹੜੀ ਹੈ ਗੰਦਗੀ ਹੈ, ਸਿੱਧੀ ਗਲੀ ਸੜੀ ਜਿਹੜੀ ਹੈ ਫਰੂਟਸ ਨੇ, ਫਲ ਨੇ, ਉਹ ਸਿੱਧਾ ਇੱਥੇ ਪਏ ਹੋਏ ਨੇ, ਜੋ ਬਿਮਾਰੀਆਂ ਨੂੰ ਖੁੱਲਾ ਸੱਦਾ ਦੇ ਰਹੇ ਨੇ। ਆਹੀ ਜਿਹੜੇ ਮੱਛਰ ਮੱਖੀ ਨੇ ਉਹ ਸਬਜ਼ੀਆਂ ਦੇ ਉੱਤੇ ਬੈਠਣਗੇ ਜਾ ਕੇ ਤੇ ਲੱਖਾਂ ਬਿਮਾਰੀਆਂ ਜਿਹੜੀਆਂ ਨੇ ਉਹ ਘਰਾਂ ਤੱਕ ਪਹੁੰਚਣਗੀਆਂ। ਅਸੀਂ ਮੰਡੀ ਪਹੁੰਚਦੇ ਹਾਂ ਤਾਂ ਕਿ ਜਿਹੜੇ ਸਬਜ਼ੀਆਂ ਨੇ ਉਹ ਅਸੀਂ ਘਰ ਲੈ ਕੇ ਜਾਈਏ ਤੇ ਤੰਦਰੁਸਤੀ ਦੇ ਲਈ ਅਸੀਂ ਫਰੂਟਸ ਲੈ ਕੇ ਜਾਂਦੇ ਹਾਂ, ਪਰ ਅਜਿਹੇ ਜਿਹੜੇ ਫਰੂਟਸ ਨੇ ਉਹ ਤੁਹਾਡੇ ਤੁਹਾਡੇ ਘਰ ਤੱਕ ਜਾ ਰਹੇ ਨੇ, ਜੋ ਤੁਹਾਡੇ ਬੱਚੇ ਖਾ ਰਹੇ ਨੇ ਤੇ ਬਿਮਾਰੀਆਂ ਦਾ ਖੁੱਲਾ ਸੱਦਾ ਤੁਹਾਡੇ ਲਈ ਇਹ ਜਿਹੜਾ ਤੋਹਫਾ ਹੈ ਮੰਡੀ ਤੋਂ ਤੁਹਾਡੇ ਘਰ ਪਹੁੰਚ ਰਿਹਾ। ਹੁਣ ਤੁਸੀਂ ਆਪ ਦੇਖ ਸਕਦੇ ਹੋ ਕਿੰਨੀ ਕੁ ਜਿਹੜੀ ਇਹ ਗੰਦਗੀ ਹੈ। ਨਾਲ ਹੀ ਦੇਖ ਸਕਦੇ ਹੋ ਪੀਣ ਜੋਗਾ ਜਿਹੜਾ ਪਾਣੀ ਹੈ ਉੱਥੇ ਹੀ ਇੰਨੀ ਗੰਦਗੀ ਸੁੱਟੀ ਹੋਈ ਹੈ। ਦੇਖ ਸਕਦੇ ਹੋ ਸਾਹਮਣੇ ਜਿਹੜਾ ਗੁਸਲਖਾਨਾ ਬਣਾਇਆ ਗਿਆ ਹੈ, ਬਾਥਰੂਮ ਬਣਾਇਆ ਗਿਆ, ਉੱਥੇ ਵੀ ਆਹੀ ਹਾਲ ਹੈ। ਹਰ ਕਿਤੇ ਮੰਡੀ ਦੇ ਜਿੱਥੇ ਤੱਕ ਨਜ਼ਰਾਂ ਫਰੋਲੋਗੇ ਉੱਥੇ ਇਹੀ ਹਾਲ ਹੈ। ਪਰ ਲੋਕਾਂ ਦਾ ਕੀ ਕੁਝ ਕਹਿਣਾ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕਿੰਨੇ ਕੁ ਸਫਾਈ ਹੈ ਮੰਡੀ ਦੇ ਵਿੱਚ?
ਸਫਾਈ ਤਾਂ ਹੈ ਨਹੀਂ ਜੀ ਇਸ ਮੰਡੀ ਦੇ ਵਿੱਚ, ਤੁਸੀਂ ਹਾਲਾਤ ਦੇਖ ਹੀ ਲਏ ਆ। ਇਹ ਠੇਕੇ ਤੇ ਮੰਡੀ ਆ, ਕਦੇ ਠੇਕੇਦਾਰ ਆਉਂਦਾ ਛੇ ਮਹੀਨਿਆਂ ਬਾਅਦ, ਕਦੇ ਚੇਤਾ ਆ ਜਾਵੇ ਮੰਡੀ ਸਾਫ਼ ਹੋ ਜਾਂਦੀ ਹੈ, ਨਹੀਂ ਤਾਂ ਮੰਡੀ ਸਾਫ਼ ਨਹੀਂ ਹੁੰਦੀ। ਇਹ ਹਾਲਾਤ ਰਹਿੰਦੇ ਇੱਥੇ ਦੇ।
ਜਿੱਥੇ ਡੇਲੀ ਦੋ ਤਿੰਨ ਵਾਰੀ ਸਫਾਈ ਹੋਣ ਦੀ ਲੋੜ ਹੈ, ਉੱਥੇ ਇੱਕ ਵਾਰੀ ਵੀ ਸਫਾਈ ਨਹੀਂ ਹੋ ਰਹੀ।
ਨਹੀਂ ਹੋ ਰਹੇ ਜੀ, ਤੁਸੀਂ ਦੇਖ ਹੀ ਲਿਆ ਜੋ ਮੰਡੀ ਦੇ ਹਾਲਾਤ ਆ, ਤੁਸੀਂ ਦੇਖ ਹੀ ਲਏ ਆ, ਇੱਥੇ ਕੋਈ ਸਫਾਈ ਨਹੀਂ ਕਰਦਾ, ਕੋਈ ਸਫਾਈ ਨਹੀਂ ਹੁੰਦੀ।
ਲੋਕ ਸਬ ਸਬਜ਼ੀਆਂ ਲੈਣ ਆਉਂਦੇ ਨੇ, ਫਰੂਟਸ ਲੈਣ ਆਉਂਦੇ ਨੇ ਕਿ ਫਲ ਫਰੂਟ ਲੈ ਕੇ ਜਾਈਏ, ਆਪਣੀ ਸਿਹਤ ਨੂੰ ਤੰਦਰੁਸਤ ਕਰੀਏ, ਪਰ ਇੱਥੇ ਤਾਂ ਇੰਨੀ ਕੁ ਗੰਦਗੀ ਹੈ, ਸਿੱਧਾ ਹੀ ਖੁੱਲਾ ਸੱਦਾ ਬਿਮਾਰੀਆਂ ਨੂੰ।
ਦੇਖੋ ਜੀ, ਬਿਮਾਰੀਆਂ ਤਾਂ ਹੋਣਗੀਆਂ ਹੀ, ਜਦ ਗੰਦ ਪਿਆ ਰਹੂਗਾ ਤੇ ਮੁਸ਼ਕ ਫੈਲੂਗਾ, ਬਿਮਾਰੀਆਂ ਤਾਂ ਫੈਲਣਗੀਆਂ।
ਕਿੰਨੇ ਮੁਸ਼ਕ ਆ ਰਹੀ ਹੈ ਇਸ ਵੇਲੇ?
ਮੁਸ਼ਕ ਆ, ਤੁਸੀਂ ਕੋਲ ਖੜੇ ਹੋ, ਤੁਸੀਂ ਦੇਖ ਲਓ ਕਿੰਨੀ ਸਮੈਲ ਆ ਰਹੀ ਆ। ਇਸੇ ਸਮੈਲ 'ਚ ਖੜ ਕੇ ਅਸੀਂ ਗੱਡੀਆਂ ਖੜੀਆਂ ਕਰ ਰੱਖਦੇ ਹਾਂ।
ਸਬਜ਼ੀ ਲੈਣ ਆਏ ਸੀ, ਕੀ ਕਰਨ ਆਏ ਸੀ ਮੰਡੀ ਦੇ ਵਿੱਚ?
ਅਸੀਂ ਇੱਥੇ ਮੰਡੀ 'ਚ ਗੱਡੀਆਂ ਚਲਾਉਂਦੇ ਹਾਂ ਜੀ, ਲੋਕਾਂ ਦਾ ਮਾਲ ਸਪਲਾਈ ਲੈ ਕੇ ਜਾਂਦੇ ਹਾਂ ਬਾਹਰ, ਤੇ ਇੱਥੇ ਹਾਲਾਤ ਇਹ।
ਲਾਸਟ ਸਫਾਈ ਕਦੋਂ ਹੋਈ ਸੀ? ਕਦੋਂ ਦੇਖਿਆ ਸੀ ਕਿ ਸਫਾਈ ਹੋਵੇ ਮੰਡੀ ਦੇ ਵਿੱਚ, ਬਿਲਕੁਲ ਸਾਫ਼ ਸੁਥਰਾ ਹੋਵੇ?
ਅਸੀਂ ਤਾਂ ਜੀ ਹਲੇ ਤੱਕ ਦੇਖਿਆ ਨਹੀਂ ਆ, ਜਾਂ ਤਾਂ ਮਹੀਨੇ ਤੋਂ ਉੱਪਰ ਹੀ ਹੋ ਗਿਆ ਆਹ ਹਾਲਾਤ।
ਫਿਰ ਤਾਂ ਬਰਸਾਤਾਂ ਦਾ ਮੌਸਮ ਹੈ, ਮਾਨਸੂਨ ਚੱਲ ਰਿਹਾ ਹੈ, ਜੇ ਅਜਿਹੇ ਹਾਲਾਤ ਰਹੇ ਫਿਰ ਤਾਂ ਹੋਰ ਮਾੜੇ ਹਾਲ ਹੁੰਦੇ ਹੋਣਗੇ ਉਸ ਵੇਲੇ ਤਾਂ।
ਉਸ ਬ- ਉਸ ਵੇਲੇ ਤਾਂ ਚਿੱਕੜੇ ਬਹੁਤ ਹੋ ਜਾਂਦਾ ਜੀ, ਉਹ ਬਰਸਾਤ ਹੁੰਦੀ ਹੈ, ਚਿੱਕੜੇ ਬਹੁਤ ਹੁੰਦੇ, ਕਿਉਂਕਿ ਗੰਦ ਪਿਆ ਰਹਿਣਾ, ਉਹਦਾ ਚਿੱਕੜ ਹੋਣਾ, ਚਿੱਕੜ ਬਣਨਾ, ਚਿੱਕੜ 'ਚ ਬੰਦੇ ਤਿਲਕ ਕੇ ਡਿੱਗਦੇ ਵੀ ਆ। ਮੇਰੇ ਵੀ ਲੱਤ ਸੱਟ ਲੱਗੀ, ਮੈਂ ਸੱਤ ਟਾਂਕੇ ਲਵਾਏ ਆ ਤਿਲਕ ਕੇ ਡਿੱਗ ਕੇ।
ਬਾਈ ਜੀ, ਬਾਈ ਜੀ, ਇਸੇ ਮੰਡੀ 'ਚ ਗੱਡੀਆਂ ਚਲਾਉਂਦੇ ਹੋ, ਕੀ ਕਰਦੇ ਹੋ?
ਮਰ ਹਾਲਾਤ ਹੈ ਨਹੀਂ।
ਹਾਂਜੀ, ਗੱਡੀ ਆਪਣੀ।
ਕੀ ਕੀ ਹਾਲਾਤ ਨੇ ਮੰਡੀ ਦੇ, ਕੀ ਕਹਿਣਾ ਚਾਹੁੰਦੇ ਹੋ?
ਆਹ ਤਾਂ ਸਰਦਾਰ ਜੀ ਆਉਂਦੇ ਆ, ਇਹ ਆਪ ਡਿੱਗ ਪੈਂਦੇ ਆ, ਇਹ ਮ- ਮੀਂਹ ਦੇ ਵਿੱਚ ਤਾਂ ਹੀ ਕਹਿੰਦਾ ਚੱਕਰ ਹੋ ਜਾਂਦਾ।
ਕਹਿਣਾ ਕੀ ਹੈ ਉਹਦੇ ਬਾਰੇ, ਆਪਾਂ ਕੁਛ ਨਹੀਂ ਕਹਿ ਸਕਦੇ। ਮਤਲਬ ਕਿ ਮੰਡੀ 'ਚ ਜਿਹੜਾ ਵੀ ਹੈਗਾ ਵਾ ਤੁਹਾਡੇ ਸਾਹਮਣੇ ਹੈਗਾ, ਕੋਈ ਲੁਕੋ ਤਾਂ ਹੈ ਨਹੀਂ ਗੀ। ਤੇ ਆ ਪਹਿਲੇ ਪਿਛਲੇ ਸਾਲ ਕਰਦੇ ਹੁੰਦੀ ਰਹੀ ਹੈ।
ਕਦੇ ਕੋਈ ਸਫਾਈ ਕਰਮਚਾਰੀ ਦੇਖਿਆ ਆਂਦੇ ਪਿਛਲੇ ਸਾਲ?
ਹਾਂ, ਪਿਛਲੇ ਸਾਲ ਪਤਾ ਨਹੀਂ, ਇਹ ਨਹੀਂ ਇਸ ਬਾਰੇ ਕਹਿ ਸਕਦਾ।
ਕੀ ਠੇਕਾ ਚੇਂਜ ਹੋਇਆ? ਕੀ
ਇਹ ਹੁਣ ਸਾਨੂੰ ਨਹੀਂ ਪਤਾ ਜੀ ਠੇਕਾ ਚੇਂਜ ਹੋਇਆ ਕਿ ਨਹੀਂ ਹੋਇਆ।
ਗੱਲ ਹੈ ਕਿ ਜਿੱਥੇ ਸਫਾਈ ਹੋਣੀ ਚਾਹੀਦੀ ਉੱਥੇ ਸਫਾਈ ਹੈ ਨਹੀਂ। ਨਾਲ ਹੀ ਜਿਹੜਾ ਵਾਟਰ ਕੂਲਰ ਲੱਗਿਆ ਹੋਇਆ ਲੋਕਾਂ ਦੀ ਪਾਣੀ ਦੀ ਪੀਣ ਦੀ ਸੁਵਿਧਾ।
ਉਹ ਉਹ ਤਾਂ ਵੀ ਦਿਖਾਉਣ ਵਾਸਤੇ ਲੱਗਿਆ ਹੈ, ਉਹਦੇ 'ਚ ਕੋਈ ਪਾਣੀ ਪੂਣੀ ਨਹੀਂ ਆਂਦਾ, ਟੂਟੀਆਂ ਕਦੀ ਬਦਲੀ ਗਈ ਕਦੀ ਨਹੀਂ।
ਆ ਬਾਥਰੂਮ ਆ ਕੀ ਹੈ?
ਲੈਟਰਿਨ ਬਾਥਰੂਮ ਇਹ ਵੀ
ਬਾਥਰੂਮ ਆ ਜੀ,
ਲੈਟਰਿਨ ਬਾਥਰੂਮ।
ਠੇ- ਠੇਕੇ ਤੇ ਚੱਲ ਰਹੇ ਆ ਜੀ, ਇਹ ਕਿਹੜਾ ਫ੍ਰੀ ਚੱਲ ਰਿਹਾ ਹੈ?
ਸਾਫ ਸਫਾਈ ਹੈਗੀ ਹੈ
ਜਿਹੜੇ ਠੇਕੇ ਤੇ ਆ ਉਹ ਤੋਂ ਸਫਾਈ ਹੁੰਦੀ ਹੈ, ਜਿਹੜੇ ਫਿਰ ਉੱਦਾਂ ਹੀ ਚੱਲਦੇ ਤਾਂ ਉਹ ਸਫਾਈ ਕੋਈ ਨਹੀਂ ਹੁੰਦੀ ਹੈ।
ਬਾਥਰੂਮਾਂ ਦੀ ਸਫਾਈ ਆ, ਇਹ ਨਹੀਂ ਗੱਲ ਨਹੀਂ ਹੈਗੀ, ਬਾਥਰੂਮਾਂ
ਹਾਂ,
ਜੀ? ਕੀ ਕੀ ਕਹਿਣਾ ਚਾਹੁੰਦੇ ਹੋ ਇੰਨੀ ਕੁ
ਦੀ ਸਫਾਈ ਹੈ।
ਮੰਡੀ 'ਚ ਗੰਦ ਬਹੁਤ ਹੈ, ਮੰਡੀ 'ਚ ਗੰਦ ਬਹੁਤ ਹੈ, ਥਾਂ ਥਾਂ 'ਤੇ ਗੰਦ ਪਿਆ ਹੈ।
ਸਫਾਈ ਦੇਖ ਕੇ?
ਥਾਂ
ਆਹੀ ਸਬਜ਼ੀਆਂ ਆਹੀ ਸਬਜ਼ੀਆਂ ਲੈ ਕੇ ਜਾਵਾਂ ਘਰਾਂ ਦੇ ਵਿੱਚ, ਆਹੀ ਫਰੂਟਸ ਲੈ ਕੇ ਜਾਵਾਂ।
ਇਹੀ ਬਣਾਉਣੀ ਹੈ, ਇਹੀ ਬਣਾਉਣੀ ਹੈ, ਇਹੀ ਬਿਮਾਰੀ ਦਾ ਘਰ ਹੈ।
ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਦੌਰ ਚੱਲ ਰਿਹਾ ਹੈ, ਜਿੱਥੇ ਹੁਣ ਪਾਣੀ ਕੱਟਣਾ ਸ਼ੁਰੂ ਹੋਇਆ ਤੇ ਬਿਮਾਰੀਆਂ ਲੱਖਾਂ ਆ ਰਹੀਆਂ ਨੇ। ਉੱਥੇ ਤਾਂ ਮੰਨ ਲੈਂਦੇ ਆ ਉੱਥੇ ਕੁਦਰਤੀ ਆਪਦਾ ਹੈ, ਇੱਥੇ ਕੀ ਹੈ? ਇੱਥੇ ਤਾਂ ਸਿੱਧੀ ਸਿੱਧੀ ਬੰਦਿਆਂ ਦੀ ਅਣਗਹਿਲੀ ਹੈ।
ਇਹ ਸਫਾਈ ਨਹੀਂ ਹੋ ਰਹੀ ਨਾ। ਨਹੀਂ, ਇਹ ਸਫਾਈ ਹੋਵੇ ਤਾਂ ਦੇਖੋ ਸਰਦਾਰ ਜੀ ਹੁਣੀ ਤੁਹਾਡੇ ਸਾਹਮਣੇ ਦੱਸ ਰਹੇ ਆ, ਰੋਜ਼ ਵਪਾਰੀ ਡੇਲੀ ਆਉਂਦੇ ਆ ਇੱਥੇ, ਡੇਲੀ ਆ।
ਵਪਾਰੀ ਹੈ, ਰੋਜ਼ ਮਾਲ ਲੈਣਾ।
ਵਪਾਰੀ ਹੋ ਤੁਸੀਂ, ਮਾਲ ਲੈਣ ਆਉਂਦੇ ਹੋ, ਉਹ ਤੁਹਾਡੇ ਵਰਗੇ ਕਿੰਨੇ ਕੁ ਜਿਹੜੇ ਲੋਕ ਨੇ ਉਹ ਪਹੁੰਚਦੇ ਨੇ, ਸਮਾਨ ਲੈਣ ਆਉਂਦੇ ਨੇ? ਕੋਈ ਸਮਾਨ ਜਿਹੜੇ ਵੱਡੇ ਵੱਡੇ ਜਿਹੜੇ ਲੋਕ ਨੇ, ਵਪਾਰੀ ਨੇ, ਉਹ ਸਮਾਨ ਇੱਥੇ ਆਪਣਾ ਵੇਚਣ ਆਉਂਦੇ ਨੇ, ਦੂਰੋਂ ਦੂਰੋਂ ਆਉਂਦੇ ਨੇ, ਪਰ ਇੰਨੀ ਵੱਡੀ ਮੰਡੀ ਜਿਹੜੀ ਹੈ ਉਹਦੇ ਹਾਲਾਤ ਇੰਨੇ ਕੁ ਮਾੜੇ ਨੇ।
ਸ਼ਹਿਰ ਦੀ ਸਾਰਿਆਂ ਨਾਲੋਂ ਵੱਡੀ ਮੰਡੀ ਹੈ, ਜੇ ਜਿਹਨੇ ਇੰਨਾ ਗੰਦ ਹੈ, ਜਿਹਨੇ ਇੰਨਾ ਗੰਦ ਹੈ ਤੇ ਕੋਈ ਸਫਾਈ ਨਹੀਂ ਕਿਤੇ, ਕੋਈ ਕੁਛ ਕੁਛ ਨਹੀਂ ਹੈ। ਇਹ ਮੰਡੀ ਸਫਾਈ ਹੋਣੀ ਚਾਹੀਦੀ ਲਾਜ਼ਮੀ।
ਸੋ ਦੇਖ ਸਕਦੇ ਹੋ ਹਾਲਾਤ ਕਿੰਨੇ ਕੁ ਮਾੜੇ ਨੇ। ਇਹ ਫਰੂਟਸ ਦਾ ਜਿਹੜਾ ਸੈਕਸ਼ਨ ਹੈ ਮੰਡੀ ਦੇ ਵਿੱਚ, ਉਹ ਉਹਦੀ ਤਸਵੀਰਾਂ ਨੇ, ਦੇਖ ਸਕਦੇ ਹੋ ਸਾਹਮਣੇ ਜਿੱਥੇ ਟਰਾਲੀਆਂ ਰੁਕੀਆਂ ਨੇ ਉੱਥੇ ਹੁਣ ਜਿਹੜੇ ਫਰੂਟਸ ਨੇ ਉਹਨਾਂ ਨੂੰ ਦੁਕਾਨਾਂ ਦੇ ਵਿੱਚ ਭੇਜਿਆ ਜਾ ਰਿਹਾ, ਪਰ ਉੱਥੇ ਕਿੰਨੀ ਕੁ ਸਫਾਈ ਉਹ ਸਾਫ਼ ਦੇਖ ਸਕਦੇ ਹੋ। ਇਹੀ ਸਬਜ਼ੀਆਂ ਨੇ ਜਿਨ੍ਹਾਂ ਦੇ ਉੱਤੇ ਜਿਹੜੇ ਮੱਛਰ ਬਹਿੰਦੇ ਨੇ, ਮੱਖੀਆਂ ਬਹਿੰਦੀਆਂ ਨੇ, ਫਿਰ ਉਹੀ ਜਿਹੜੇ ਉਹੀ ਜਿਹੜੇ ਲੋਕ ਨੇ ਫਿਰ ਉਹੀ ਖਰੀਦ ਕੇ ਲੈ ਕੇ ਜਾਣਗੇ।
ਇਹਦੀ ਖਬਰ ਲੈਣੀ ਹੈ।
ਜਿਹਨਾਂ ਚੀਜ਼ਾਂ ਦੇ ਨਾਲ ਤੰਦਰੁਸਤੀ ਆਣੀ ਸੀ ਉਹਨਾਂ ਚੀਜ਼ਾਂ ਦੇ ਨਾਲ ਹੁਣ ਬਿਮਾਰੀਆਂ ਸਾਡੇ ਘਰਾਂ ਦੇ ਵਿੱਚ ਪਹੁੰਚ ਰਹੀਆਂ ਨੇ। ਹਾਲਾਤ ਕਿੰਨੇ ਕੁ ਮਾੜੇ ਨੇ, ਤਸਵੀਰਾਂ ਦੇ ਵਿੱਚ ਲਗਾਤਾਰ ਤੁਹਾਡੇ ਨਾਲ ਸਾਂਝੇ ਕਰ ਰਹੇ। ਬਾਈ ਜੀ, ਕਿੰਨੀ ਕੁ ਸਫਾਈ ਹੈ? ਡੇਲੀ ਆਉਂਦੇ ਹੋ ਮੰਡੀ ਦੇ ਵਿੱਚ?
ਡੇਲੀ ਆਈਦਾ ਜੀ। ਆਹ ਦੇਖੋ
ਕੀ ਪ੍ਰਬੰਧ ਨੇ ਮੰਡੀ ਦੇ ਵਿੱਚ ਸਫਾਈ ਨੂੰ ਲੈ ਕੇ?
ਬਸ ਜੀ, ਇੱਥੇ ਗੰਦ ਹੀ ਪਿਆ ਰਹਿੰਦਾ ਹੈਗਾ, ਬਰਸਾਤਾਂ 'ਚ ਕੋਈ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਵਾ। ਹਾਂਜੀ, ਬਦਬੂ ਇੰਨੀ ਮਾਰਦੇ, ਖੁਦ ਮਾਰ ਰੱਖੇ ਹੋਏ ਆ। ਆ ਤੁਸੀਂ ਅੱਜ ਦੇਖ ਲਓ ਤੇ ਦੋ, ਦੋ ਚਾਰ ਦਿਨਾਂ ਬਾਅਦ ਫੇਰੇ ਹੋਏ ਹਾਲ ਆ।
ਤੁਸੀਂ ਤਾਂ ਆਪਣਾ ਹੱਲ ਕਰ ਲਿਆ ਰੁਮਾਲ ਲਾ ਕੇ, ਪਰ ਆਹੀ ਸਬਜ਼ੀਆਂ ਘਰਾਂ ਦੇ ਵਿੱਚ ਜਾਣੀਆਂ ਨੇ, ਇਹੀ ਸਬਜ਼ੀਆਂ ਤੁਹਾਡੇ ਬੱਚੇ ਖਾਣਗੇ, ਇਹੀ ਸਬਜ਼ੀਆਂ ਤੁਹਾਡੇ ਮਾਵਾਂ ਭੈਣਾਂ ਖਾਣਗੀਆਂ।
ਸਫਾਈ ਤੇ ਜ਼ਰੂਰੀ ਹੈ ਮੰਡੀ ਦੇ ਵਿੱਚ। ਇਹ ਤੇ ਮੰਡੀ ਦੇ ਜਿਹੜੇ ਇੱਥੇ ਦੇ ਹੈਗੇ ਆ ਉਹਨਾਂ ਨੂੰ ਚਾਹੀਦਾ ਨਾ ਵੀ, ਕਿਉਂਕਿ ਗੰਦ ਆਪਾਂ ਲੋਕੀ ਥੋੜੀ ਪਾਉਂਦੇ ਆ ਜੀ।
ਕਿਤੇ ਕਿਤੇ ਬਾਪੂ ਜੀ, ਕਿਤੇ ਅਜਿਹਾ ਤਾਂ ਨਹੀਂ ਕਿ ਜਿਹੜੇ ਲੋਕ ਟਰਾਲੀਆਂ ਲੈ ਕੇ ਆਉਂਦੇ ਨੇ ਵੱਡੇ
ਹੁਣ ਇਹਨਾਂ ਦਾ ਸਾਰਾ ਇਹਨਾਂ ਨੂੰ ਰੋਜ਼ ਦੇ ਰੋਜ਼ ਕਰਾਉਣੀ ਚਾਹੀਦੀ ਸਫਾਈ।
ਨਹੀਂ ਨਹੀਂ ਨਹੀਂ, ਨਾ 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 ਨਾ, ਬਿਲਕੁਲ ਨਹੀਂ।
ਵਪਾਰੀ ਸੁੱਟ ਕੇ ਜਾਂਦੇ ਹੋਣ?
ਇਹ ਵਪਾਰੀਆਂ ਦਾ ਗੰਦ ਨਹੀਂ
ਨਾ, ਕੋਈ ਨਹੀਂ।
ਵਪਾਰੀਆਂ ਦਾ ਨਹੀਂ ਹੈ, ਪਰ ਜਿਹੜੇ ਦੁਕਾਨਦਾਰ ਨੇ।
ਇਹ ਹੁਣ ਜਿਹੜਾ ਇੱਥੋਂ ਮਾਲ ਬਚ ਜਾਂਦਾ, ਇਹ ਆੜਤੀਆਂ ਦਾ ਸਾਰਾ ਵਾ, ਜ- ਵਪਾਰੀਆਂ ਦਾ ਨਹੀਂ ਹੈ।
ਇਹ ਆੜ੍ਹਤੀਆਂ ਦਾ ਹੀ ਆ ਸਾਰਾ ਮਾਲ।
ਵਪਾਰੀ ਨੇ ਮਾਲ ਦਿੱਤਾ, ਕਹਾਣੀ ਖਤਮ ਹੈ।
ਜਦੋਂ ਕਰੇਟ ਪੁਰਾਣੇ ਹੋ ਜਾਂਦੇ ਨੇ ਹਫਤੇ ਦੇ, ਉਹ ਫਿਰ ਕਿਸੇ ਨੂੰ ਦਿੰਦੇ ਨਹੀਂ ਹੈ, ਫਿਰ ਅਸੀਂ ਢੇਰ ਲਾਉਂਦੇ ਆ।
ਹੂੰ ਢੇਰ ਲਾਉਂਦੇ ਨੇ, ਕੋਈ ਨਾ ਕੋਈ ਜਗ੍ਹਾ ਬਣਾਈ ਹੋਵੇਗੀ ਮੰਡੀ ਦੇ।
ਹਾਂਜੀ,
ਨਹੀਂ ਹੈ, ਨਹੀਂ ਜਗ੍ਹਾ, ਜਗ੍ਹਾ ਨਹੀਂ ਹੈਗੀ
ਕੋਈ ਜਗ੍ਹਾ ਨਹੀਂ ਹੈ।
ਸੋ ਕੋਈ ਵੀ ਜਿਹੜਾ ਹੈ ਪ੍ਰਬੰਧ ਹੈ ਨਹੀਂ।
ਕੋਈ।
ਲੋਕ ਜਿਹੜੇ ਨੇ ਲੰਘਦੇ ਨੇ ਨੱਕਾਂ ਦੇ ਉੱਤੇ ਆਪਣੇ ਨੱਕ ਦੇ ਉੱਤੇ ਰੁਮਾਲ ਰੱਖ ਕੇ, ਕਿਉਂਕਿ ਮੁਸ਼ਕ ਇੰਨੀ ਆ ਰਹੀ ਹੈ ਇਸ ਥਾਂ ਦੇ ਉੱਤੇ ਕਿ ਜਿਹੜੀਆਂ ਬਿਮਾਰੀਆਂ ਨੂੰ ਖੁੱਲਾ ਸੱਦਾ ਨੇ। ਲੋਕਾਂ ਨੇ ਆਪਣੇ ਜਿਹੜੇ ਜਜ਼ਬਾਤ ਕੈਮਰੇ ਦੇ ਮੂਹਰੇ ਅੱਜ ਬਿਆਨ ਕੀਤੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਜਿਹੜੀ ਹੈ ਮੰਡੀ ਬੋਰਡ ਇਸ ਦੇ ਉੱਤੇ ਕਾਰਵਾਈ ਕਰਦਾ ਹੈ, ਜਿਹੜੇ ਠੇਕੇਦਾਰ ਨੇ ਕਦੋਂ ਤੱਕ ਇਸ ਮੰਡੀ ਦੀ ਸਫਾਈ ਕਰਾਉਂਦੇ ਨੇ, ਕਿਉਂਕਿ ਜਿੱਥੇ ਦੋ ਦੋ ਟਾਈਮ ਸਫਾਈ ਦੀ ਲੋੜ ਹੈ, ਉੱਥੇ ਇੱਕ ਵਾਰੀ ਵੀ ਸਫਾਈ ਨਹੀਂ ਹੋ ਰਹੀ ਹੈ।
ਪੁੱਤਰਾ, ਐਂ ਕਰੋ, ਇੱਥੇ ਮੰਡੀ ਦਾ ਪ੍ਰਧਾਨ ਆ, ਤੁਸੀਂ ਪ੍ਰਧਾਨ ਨਾਲ ਗੱਲ ਕਰੋ, ਆਪੇ ਹੀ ਬਿਆਨ ਕਰੂਗਾ ਉਹ।
ਜੀ ਹੂੰ ਜੀ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।